ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia, ਜਿਨ੍ਹਾਂ ਦੀਆਂ ਚੀਕਾਂ ਬਾਦਲ ਪਿੰਡ ਜਾਣਗੀਆਂ। ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਇਸ ਖਬਰ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਬਹੁਤ ਵੱਡੀ ਤਰਥੱਲੀ ਤੇ ਇੱਕ ਬਹੁਤ ਵੱਡਾ ਸਬੂਤ ਅੱਜ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਦਿਖਾਉਣ ਜਾ ਰਿਹਾ ਮੈਂ, ਕਿਉਂਕਿ Bikram Singh Majithia ਦੇ ਉੱਤੇ ਪਟਾ ਫਿਰਨ ਜਾ ਰਿਹਾ। ਕਿਉਂ ਫਿਰੂ, ਆਖਰ ਮਾਮਲਾ ਕੀ ਹੈ? ਪੂਰੀ ਵੀਡੀਓ ਦੇਖ ਕੇ ਲਾਈਕ ਜ਼ਰੂਰ ਕਰ ਦੇਣਾ। ਜਿੰਨਾ ਤੁਸੀਂ ਲਾਈਕ ਕਰੋਗੇ ਤਾਂ ਇਹ ਵੀਡੀਓ ਅੱਗੇ ਹੋਰ ਲੋਕਾਂ ਤੱਕ ਰੈਕਮੈਂਡ ਹੁੰਦੀ ਹੈ। ਤਾਂ ਹੁਣ ਤੁਹਾਨੂੰ ਮੈਂ ਉਹ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ Bikram Singh Majithia ਕਸੂਤੇ ਟੰਗੇ ਗਏ ਨੇ, ਕਿਉਂਕਿ ਬਹੁਤ ਸਾਰੇ ਅਕਾਲੀ ਦਲ, ਬਹੁਤ ਸਾਰੇ ਇਹਨਾਂ ਦੇ ਲੀਡਰ, ਬਹੁਤ ਸਾਰੇ ਇਹਨਾਂ ਦੇ ਵਕੀਲ Bikram Singh Majithia ਨੂੰ ਕਢਾਉਣ ਦੇ ਚੱਕਰ ਦੇ ਵਿੱਚ ਕਿਉਂ ਸੀ? ਦਰਅਸਲ ਦੇ ਵਿੱਚ ਇਸ ਗੱਲ ਤੋਂ ਪਰਦਾ ਉੱਠ ਚੁੱਕਿਆ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਪਹਿਲਾਂ ਪਹਿਲਾਂ ਜੇਕਰ ਕਢਾ ਲਿਆ ਤਾਂ ਠੀਕ ਹੈ, ਨਹੀਂ ਤਾਂ ਜੇਕਰ ਇਹਦੇ ਨਾਲ ਦਾ ਬੰਦਾ ਉਹ ਫੜਿਆ ਗਿਆ, ਕਿਉਂਕਿ ਪਹਿਲਾਂ ਸਿਰਫ ਇਹੀ ਕਿਹਾ ਜਾ ਰਿਹਾ ਸੀ ਕਿ Bikram Singh Majithia ਚਿੱਟੇ ਦਾ ਤਸਕਰ ਨਹੀਂ ਹੈਗਾ। ਇਹਨਾਂ ਦੇ ਘਰ ਵਾਲਿਆਂ ਨੇ ਇਹ ਦਾਅਵਾ ਕੀਤਾ, ਉਹਨਾਂ ਦੀ ਪਤਨੀ ਨੇ ਵੀ ਕੀਤਾ, ਕਹਿੰਦੀ ਸਾਡਾ Bikram Singh Majithia ਚਿੱਟੇ ਦਾ ਤਸਕਰ ਵੀ ਨਹੀਂ ਹੈਗਾ, ਸਾਡਾ ਨਸ਼ਿਆਂ ਦੇ ਵਿੱਚ ਕੋਈ ਹੱਥ ਨਹੀਂ ਹੈ। ਇਸ ਗੱਲ ਨੂੰ ਲਗਾਤਾਰ ਸਪਸ਼ਟ ਕਰਨ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ, ਪਰ ਅੱਜ ਤੁਹਾਨੂੰ Bikram Singh Majithia ਦਾ ਅਸਲੀ ਮਕਸਦ ਕੀ ਸੀ ਤੇ ਅਸਲੀ ਬੰਦੇ ਕਿਹੜੇ ਕਿਹੜੇ ਦੇ ਨਾਲ ਸੀ, ਉਹ ਸਾਰੇ ਹੀ ਵੀਡੀਓ ਦੇ ਅੰਦਰ ਦਿਖਾਉਣ ਜਾ ਰਹੇ ਹਾਂ। ਕਿਉਂਕਿ Bikram Singh Majithia ਦਰਅਸਲ ਦੇ ਵਿੱਚ ਚਿੱਟੇ ਦਾ ਮਾਮਲਾ, ਸ਼ਰਾਬ ਦਾ ਘੁਟਾਲਾ, ਬਹੁਤ ਸਾਰੇ ਹੋਰ ਵੀ ਨਸ਼ਿਆਂ ਦੇ ਪਦਾਰਥ ਆ ਜਿਹੜੇ, ਉਹ ਸਾਰਿਆਂ ਦੀ ਇਹ ਸਮਗਲਿੰਗ ਕਰ ਰਿਹਾ ਸੀ ਔਰ ਉਹਦੇ ਨਾਲ ਦਾ ਬੰਦਾ ਫੜਿਆ ਗਿਆ। ਉਸ ਬੰਦੇ ਨੂੰ ਸਾਹਮਣੇ ਬਿਠਾ ਕੇ ਪੂਰੀ ਪੁੱਛਗਿੱਛ ਹੋਣੀ ਹੈ ਔਰ ਉਸ ਤੋਂ ਬਾਅਦ Bikram Singh Majithia ਦੇ ਕਹਿੰਦੇ ਜੀ ਪਟਾ ਫਿਰਨ ਜਾ ਰਿਹਾ ਤੇ ਉਹਦੀਆਂ ਚੀਕਾਂ ਬਾਦਲ ਪਿੰਡ ਤੱਕ ਜਾਣਗੀਆਂ। ਹੁਣ ਕਿਵੇਂ ਜਾਣਗੀਆਂ, ਇਹ ਵੀ ਸੁਣ ਲਓ, ਕਿਉਂਕਿ ਜਿਹੜੀ ਇਹ ਵੀਡੀਓ ਹੈ, ਇਸ ਵੀਡੀਓ ਦੇ ਨਾਲ ਪਹਿਲਾਂ ਤਾਂ ਇਹਨਾਂ ਦੇ ਵਕੀਲਾਂ, ਫਿਰ ਇਹਨਾਂ ਦੇ ਅਕਾਲੀ ਦਲ ਦੇ ਵਰਕਰਾਂ ਔਰ Bikram Singh Majithia ਦੇ ਜਿੰਨੇ ਵੀ ਟੀਮ ਦੇ ਮੈਂਬਰ ਨੇ, ਉਹਨਾਂ ਦੀ ਸਾਰਿਆਂ ਦੀ ਪੋਲ ਖੁੱਲੂਗੀ। ਕਿਉਂਕਿ ਇਹਨਾਂ ਨੇ ਸਿਰਫ ਇੱਕੋ ਹੀ ਦਾਅਵਾ ਕੀਤਾ, ਕਹਿੰਦੇ ਜੀ ਆਮਦਨ ਤੋਂ ਜ਼ਿਆਦਾ ਮਾਮਲੇ ਦੇ ਵਿੱਚ Bikram Singh Majithia ਜੇਲ੍ਹ ਦੇ ਅੰਦਰ ਬੰਦ ਹੈ, ਚਿੱਟੇ ਦਾ ਜਾਂ ਕਹਿੰਦੇ ਨਸ਼ਿਆਂ ਦਾ ਤਾਂ ਮਾਮਲਾ ਹੀ ਨਹੀਂ ਹੈ ਉਹਦੇ ਉੱਤੇ, ਐਨਡੀਪੀਐਸ ਦਾ ਕੋਈ ਮਾਮਲਾ ਨਹੀਂ ਹੈ। ਪਰ ਹੁਣ ਇਹ ਐਨਡੀਪੀਐਸ ਵਾਲਾ ਮਾਮਲਾ, ਯਾਨੀ ਨਸ਼ਿਆਂ ਦਾ, ਇਹਦਾ ਸਾਥੀ ਫੜਿਆ ਗਿਆ। ਲੁੱਕ ਆਊਟ ਨੋਟਿਸ ਪਹਿਲਾਂ ਹੀ ਜਾਰੀ ਪੰਜਾਬ ਦੀ ਪੁਲਿਸ, ਵਿਜੀਲੈਂਸ ਬਿਊਰੋ, ਇਹਨਾਂ ਨੇ ਸਾਰਿਆਂ ਨੇ ਕਰ ਦਿੱਤਾ ਸੀ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਪੰਜਾਬ ਦੀ ਸਰਕਾਰ ਨੂੰ ਬਹੁਤ ਵੱਡਾ ਮੋਹਰਾ Bikram Singh Majithia ਦਾ ਹੱਥ ਕਿਵੇਂ ਲੱਗਿਆ ਔਰ ਹੁਣ ਬਿਕਰਮ ਮਜੀਠੀਏ ਤੇ ਕੁਟਾਪਾ ਕਿਵੇਂ ਚੜ੍ਹਦਾ, ਸੁਣੋ।
ਮਿਲੀ ਜਾਣਕਾਰੀ ਦੇ ਮੁਤਾਬਿਕ ਮਜੀਠੀਆ ਨੇ ਇਸ ਪੈਸੇ ਦੇ ਨਾਲ ਸ਼ਿਮਲਾ ਤੇ ਦਿੱਲੀ 'ਚ ਪ੍ਰਾਪਰਟੀ ਖਰੀਦੀ ਸੀ। 25 ਜੂਨ ਦਾ ਉਹ ਦਿਨ, ਜਦੋਂ ਕਿ 25 ਜੂਨ ਨੂੰ ਅੰਮ੍ਰਿਤਸਰ ਸਥਿਤ ਰਿਹਾਇਸ਼ ਤੇ ਵਿਜੀਲੈਂਸ ਦੀ ਟੀਮ ਉੱਥੇ ਪਹੁੰਚੀ ਸੀ। ਤਕਰੀਬਨ 3 ਘੰਟੇ ਦੀ ਪੁੱਛ ਪੜਤਾਲ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ Bikram Singh Majithia ਦੀ ਗ੍ਰਿਫਤਾਰੀ ਪਾ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਕਿੰਨੀ ਵਾਰ ਰਿਮਾਂਡ ਵਿਜੀਲੈਂਸ ਦੇ ਵੱਲੋਂ ਹਾਸਲ ਕੀਤੀ ਜਾ ਚੁੱਕੀ ਹੈ। ਸ਼ਿਮਲਾ ਦੇ ਮਸ਼ੋਬਰਾ ਵਿਜੀਲੈਂਸ ਦੀ ਟੀਮ ਗਈ ਸੀ, ਕਿਉਂਕਿ ਪ੍ਰਾਪਰਟੀ ਨਾਲ ਜੁੜੇ ਡਾਕੂਮੈਂਟਸ ਉਹਨਾਂ ਦੇ ਵੱਲੋਂ ਖੰਗਾਲੇ ਜਾ ਰਹੇ ਸੀ। ਮਜੀਠਾ ਵੀ ਗਈ ਸੀ ਵਿਜੀਲੈਂਸ ਦੀ ਟੀਮ, ਦਿੱਲੀ ਵੀ ਗਈ ਸੀ, ਯੂਪੀ ਵੀ ਗਈ ਸੀ। ਤੇ ਹੁਣ ਮਜੀਠੀਆ ਮਾਮਲੇ ਨਾਲ ਜੁੜੀ ਵੱਡੀ ਖਬਰ ਕਿ ਵਿਜੀਲੈਂਸ ਨੇ ਮਜੀਠੀਆ ਦੇ ਸਾਥੀ ਨੂੰ, ਸ਼ਰਾਬ ਕਾਰੋਬਾਰੀ ਨੂੰ ਗ੍ਰਿਫਤਾਰ ਕੀਤਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਹੋਏ ਨੇ। ਮਨੋਜ, ਇਸ ਪੂਰੇ ਮਾਮਲੇ 'ਚ ਵੱਡੀ ਕਾਰਵਾਈ, ਸ਼ਰਾਬ ਕਾਰੋਬਾਰੀ ਨੂੰ ਮਜੀਠਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਬਿਲਕੁਲ ਹੀ ਕਰੀਬੀ ਨੇ ਬਿਕਰਮ ਸਿੰਘ ਮਜੀਠੀਆ ਦੇ ਤੇ ਹੁਣ ਸੋਰਸਸ ਇਹ ਜ਼ਿਕਰ ਕਰ ਰਹੇ ਨੇ ਕਿ ਆਹਮੋ ਸਾਹਮਣੇ ਬਿਠਾ ਕੇ ਪੁੱਛ ਪੜਤਾਲ ਕੀਤੀ ਜਾਏਗੀ।
ਬਿਲਕੁਲ ਸਰਬਜੋਤ, ਸੂਤਰਾਂ ਤੋਂ ਵੱਡੀ ਖਬਰ ਜ਼ਰੂਰ ਕਹਿ ਸਕਦੇ ਹਾਂ, ਕਿਉਂਕਿ ਵਿਜੀਲੈਂਸ ਲਗਾਤਾਰ ਬਿਕਰਮ ਮਜੀਠੀਆ ਦੇ ਜਿਹੜੇ ਸਾਲੇ ਨੇ ਗਜਪਤ ਗਰੇਵਾਲ ਤੇ ਹਰਪ੍ਰੀਤ ਸਿੰਘ ਗੁਲਾਟੀ, ਇਹ ਦੋਨਾਂ ਨੂੰ ਲਗਾਤਾਰ ਇਹਨਾਂ ਦੀ ਭਾਲ ਕਰ ਰਹੀ ਹੈ। ਔਰ ਪਿਛਲੇ ਦਿਨਾਂ ਜਿਹੜੀ ਜਾਣਕਾਰੀ ਵੀ ਸਾਹਮਣੇ ਆਈ ਸੀ ਕਿ ਜਲਦ ਹੀ ਇਹਨਾਂ ਦੇ ਖਿਲਾਫ ਲੁੱਕ ਆਊਟ ਨੋਟਿਸ ਵੀ ਜਾਰੀ ਕਰਨ ਦੀ ਜਿਹੜੀ ਤਿਆਰੀ ਹੈ ਉਹ ਕੀਤੀ ਜਾ ਰਹੀ ਸੀ। ਹਾਲਾਂਕਿ ਹੁਣ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਵਿਜੀਲੈਂਸ, ਪੰਜਾਬ ਵਿਜੀਲੈਂਸ ਨੇ
ਯਾਨੀ ਪੰਜਾਬ ਵਿਜੀਲੈਂਸ ਬਿਊਰੋ ਨੇ ਬਿਕਰਮ ਸਿੰਘ ਮਜੀਠੀਏ ਦਾ ਸਭ ਤੋਂ ਵੱਡਾ ਚੇਲਾ ਫੜ ਲਿਆ। ਤਾਂ ਹੁਣ ਦੇਖੋ ਇੱਥੇ ਅਕਾਲੀ ਦਲ, ਇਹਨਾਂ ਦੇ ਜਿੰਨੇ ਵੀ ਲੀਡਰ ਨੇ, ਹੁਣ ਉਹ ਇਨਕਾਰ ਨਹੀਂ ਕਰ ਸਕਦੇ ਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਨਹੀਂ ਹੈ, ਸ਼ਰਾਬ ਦਾ ਸਮਗਲਰ ਨਹੀਂ ਹੈ। ਬਹੁਤ ਸਾਰੇ ਹੋਰ ਵੀ ਨਸ਼ੇ ਪੰਜਾਬ ਦੇ ਅੰਦਰ ਇਹਨਾਂ ਨੇ ਜਨਮ ਦਿੱਤਾ ਨਸ਼ਿਆਂ ਨੂੰ। ਪਰ ਜੀ ਦੂਜੇ ਪਾਸੇ ਭਗਵੰਤ ਮਾਨ, ਤੁਸੀਂ ਕਹਿੰਦੇ ਹੋਵੋਗੇ ਕਿ ਭਗਵੰਤ ਮਾਨ ਦੇ ਹੱਕ ਵਿੱਚ ਬੋਲਦੇ ਆ, ਨਹੀਂ, ਕਿਉਂਕਿ ਮੈਂ ਕੱਲ੍ਹ ਜਿਹੜੀ ਵੀਡੀਓ ਪਾਈ ਹੈ ਨਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਇਹ ਗੱਲ ਕਹੀ ਹੈ ਕਿ ਤੁਸੀਂ ਡਰਾਈਵਰਾਂ ਦੇ ਨਾਲ ਜਿਹੜਾ ਧੱਕਾ ਕਰ ਰਹੇ ਹੋ ਉਹ ਗਲਤ ਹੈ। ਅਸੀਂ ਮੁੱਖ ਮੰਤਰੀ ਨੂੰ ਵੀ, ਚਾਹੇ ਜੋ ਮਰਜ਼ੀ ਸਾਡੇ ਸਾਹਮਣੇ ਆਊਗੀ ਗੱਲ, ਉਹ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਪਰ ਜੀ ਬਿਕਰਮ ਸਿੰਘ ਮਜੀਠੀਆ ਹੁਣ ਚਿੱਟੇ ਦਾ ਤਸਕਰ, ਸਮਗਲਰ, ਸ਼ਰਾਬ ਦਾ, ਬਹੁਤ ਸਾਰੇ ਹੋਰ ਵੀ ਨਸ਼ੇ ਵੇਚਣ ਵਾਲਾ ਬੰਦਾ, ਜਿਹਨੂੰ ਪੰਜਾਬ ਦੇ ਅੰਦਰ ਬਹੁਤ ਵੱਡਾ ਤਸਕਰ ਵੀ ਕਿਹਾ ਜਾਂਦਾ, ਬਹੁਤ ਵੱਡਾ ਬਲੈਕੀਆ ਵੀ ਕਿਹਾ ਜਾਂਦਾ, ਕਿਉਂਕਿ ਇਹ ਗੱਲ ਤਾਂ ਭੋਲੇ ਤੋਂ ਸਾਬਤ ਹੋ ਗਈ ਸੀ। ਲੱਗਦਾ ਸੀ ਲੋਕਾਂ ਨੂੰ ਕਿ ਸਰਕਾਰਾਂ ਕਮਲੀਆਂ ਨੇ, ਜਾਣਬੁੱਝ ਕੇ ਉਹਨੂੰ ਚਿੱਟੇ ਦਾ ਤਸਕਰ ਕਹਿੰਦੀਆਂ ਨੇ, ਪਰ ਪੰਜਾਬ ਦੇ ਲੋਕ ਅਸਲ ਸੱਚਾਈ ਜਾਣਦੇ ਸੀ। ਬਿਲਕੁਲ ਇਹਦਾ ਸਾਥੀ ਫੜਿਆ ਗਿਆ, ਜਿਹੜਾ ਬਹੁਤ ਵੱਡਾ ਸ਼ਰਾਬ ਦਾ ਬਹੁਤ ਵੱਡਾ ਕਾਰੋਬਾਰੀ ਹੈ। ਉਸ ਬੰਦੇ ਨੂੰ ਹੁਣ ਸਾਹਮਣੇ ਬਿਠਾ ਕੇ ਪੁੱਛਗਿੱਛ ਮਜੀਠੀਏ ਦੀ ਹੋਣ ਜਾ ਰਹੀ ਹੈ ਕਿ ਉਹ ਬੰਦਾ ਕਾਰੋਬਾਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਕਰ ਚੁੱਕਿਆ, ਉਹ ਅੱਜ ਵੀ ਸ਼ਰਾਬ ਦਾ ਕਾਰੋਬਾਰ ਕਰ ਰਿਹਾ। ਉਸ ਬੰਦੇ ਨੂੰ ਅੱਜ ਫੜ ਲਿਆ ਗਿਆ, ਤਾਂ ਹੁਣ ਬਿਕਰਮ ਸਿੰਘ ਮਜੀਠੀਆ ਕਿਵੇਂ ਇਨਕਾਰ ਕਰੂਗਾ? ਤੇ ਜਿਹੜੇ ਜੇਲ੍ਹਾਂ ਦੇ ਵਿੱਚ ਜਾ ਕੇ ਮਿਲਣ ਵਾਲੇ ਗੁਰਿੰਦਰ ਸਿੰਘ ਢਿੱਲੋਂ ਵਰਗੇ ਬਾਬੇ, ਯਾਨੀ ਉਹ ਲੋਕ ਹੁਣ ਕੀ ਕਹਿਣਗੇ? ਉਹ ਲੋਕ ਵੀ ਆਪਣੇ ਆਪ ਦੇ ਉੱਤੇ ਦਾਗ ਲਾ ਰਹੇ ਨੇ, ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਨੂੰ ਪੰਜਾਬ ਦੇ ਲੋਕਾਂ ਨੇ ਉਸੇ ਦਿਨ ਕਿਹਾ ਸੀ, ਕਹਿੰਦੇ ਬਾਬਾ ਜੀ ਇਹ ਤਾਂ ਬਹੁਤ ਵੱਡਾ ਸਮਗਲਰ ਹੈ ਚਿੱਟੇ ਦਾ, ਤੁਸੀਂ ਇਹਨਾਂ ਨੂੰ ਨਾਭਾ ਦੀ ਜੇਲ੍ਹ ਦੇ ਅੰਦਰ ਮਿਲਣ ਕਿਉਂ ਜਾਂਦੇ ਹੋ? ਪਰ ਬਾਬਾ ਜੀ ਤਾਂ ਬਾਬਾ ਜੀ ਨੇ, ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਕਿੰਨੀ ਕੁ ਜਨਤਾ ਸਾਡੇ ਨਾਲ ਜੁੜੀ ਹੈ। ਪਰ ਜਨਤਾ ਜਿੰਨੀ ਰਫ਼ਤਾਰ ਦੇ ਨਾਲ ਜੁੜਦੀ ਹੈ, ਉਦੋਂ ਜ਼ਿਆਦਾ ਰਫ਼ਤਾਰ ਦੇ ਨਾਲ ਟੁੱਟ ਵੀ ਜਾਂਦੀ ਹੈ। ਬਹੁਤ ਸਾਰੇ ਲੋਕ ਗੁਰਿੰਦਰ ਸਿੰਘ ਢਿੱਲੋਂ ਦੇ ਨਾਲੋਂ ਵੀ ਪਿੱਛੇ ਹਟ ਗਏ। ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕਹੀ, ਕਹਿੰਦੇ ਬਿਕਰਮ ਸਿੰਘ ਮਜੀਠੀਆ ਦਾ ਸਾਥ ਦੇਣ ਵਾਲਾ ਜਾਂ ਤਾਂ ਕੋਈ ਵੱਡਾ ਸਮਗਲਰ ਹੋ ਸਕਦਾ ਤੇ ਜਾਂ ਕੋਈ ਵੱਡਾ ਹਿੱਸੇਦਾਰ ਹੋ ਸਕਦਾ ਤੇ ਜਾਂ ਕੋਈ ਵੱਡਾ ਲੀਡਰ ਹੋ ਸਕਦਾ। ਇਹ ਤਿੰਨ ਗੱਲਾਂ ਪੰਜਾਬ ਦੇ ਵਿੱਚੋਂ ਸਾਹਮਣੇ ਨਿਕਲ ਕੇ ਆਈਆਂ। ਅਸੀਂ ਪੰਜਾਬ ਦੇ ਲੋਕਾਂ ਦੀ ਥਿਉਰੀ ਤੁਹਾਡੇ ਲਗਾਤਾਰ ਸਾਹਮਣੇ ਧਰਦੇ ਜਾ ਰਹੇ ਹਾਂ, ਪਰ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕਹਿੰਦੇ ਜੀ ਹੁਣ ਪਟਾ ਫਿਰਨ ਜਾ ਰਿਹਾ ਪੰਜਾਬ ਦੀ ਸਰਕਾਰ ਵਿਜੀਲੈਂਸ ਬਿਊਰੋ ਦਾ। ਇਹ ਗੱਲ ਪਹਿਲਾਂ ਵੀ ਕਈ ਵਾਰ ਨਿਕਲ ਕੇ ਸਾਹਮਣੇ ਆਈ ਹੈ, ਇਹ ਮਜ਼ਾਕ ਨਹੀਂ ਹੈ। ਜਦੋਂ ਬਿਕਰਮ ਸਿੰਘ ਮਜੀਠੀਆ ਨੇ ਰੁਕਾਵਟ ਪਾਈ ਸੀ ਨਾ ਆਪਦੇ ਘਰ ਦੇ ਵਿੱਚ, ਜਦੋਂ ਵਿਜੀਲੈਂਸ ਬਿਊਰੋ ਦੇ ਉਹਨੂੰ ਅਫਸਰ ਗ੍ਰਿਫਤਾਰ ਕਰਨ ਜਾਂਦੇ ਨੇ, ਤਾਂ ਉਸ ਬੰਦੇ ਨੇ ਇੱਕ ਹਿੰਸਾ ਵਰਗਾ ਮਾਹੌਲ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਡੇ ਜਿਹੜੇ ਵਰਕਰ ਨੇ ਉਹ ਭੜਕ ਕੇ ਵਿਜੀਲੈਂਸ ਬਿਊਰੋ ਦੇ ਅਫਸਰਾਂ ਨੂੰ ਕੁੱਟਮਾਰ ਕਰ ਦੇਣ, ਪਰ ਉਲਟਾ ਇਹਦਾ ਹਰਜਾਨਾ ਜਿਹੜਾ ਉਹ ਬਿਕਰਮ ਸਿੰਘ ਮਜੀਠੀਆ ਨੂੰ ਭੁਗਤਣਾ ਪੈ ਰਿਹਾ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਦਾ ਤਾਂ ਇਹ ਵੀ ਕਹਿਣਾ, ਕਹਿੰਦੇ ਜੀ Bikram Singh Majithia ਹੋਵੇ, ਸੁਖਬੀਰ ਸਿੰਘ ਬਾਦਲ ਹੋਵੇ, ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਹੋਵੇ, ਇਹਨਾਂ ਲੋਕਾਂ ਨੂੰ ਕਹਿੰਦੇ ਜੀ ਪੰਜਾਬ ਦੀ ਸਿੱਖ ਕੌਮ, ਪੰਜਾਬ ਦੀ ਨੌਜਵਾਨੀ ਜਿਹੜੀ ਮਾਰ ਚੁੱਕੇ ਨੇ ਅਕਸਰ ਚਿੱਟੇ ਦੇ ਨਾਲ, ਇਹਨਾਂ ਲੋਕਾਂ ਦਾ ਕਹਿੰਦੇ ਜੀ ਸ਼ਰਾਫ ਲੱਗ ਗਿਆ। ਤਾਂ ਅੱਗੇ ਤੁਹਾਡਾ ਕੀ ਕਹਿਣਾ, ਕਮੈਂਟਾਂ ਦੇ ਵਿੱਚ ਜਰੂਰ ਲਿਖ ਦਿਓ ਤੇ ਲਾਈਕ ਜਰੂਰ ਕਰ ਦੇਣਾ ਮੇਰਾ ਵੀਰ। ਤਾਂ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।